मोबाइल में देखा था, मैंने फ़ोन करा, सर ने मेरे साथ बहुत अच्छी तरह बात करी। उन्होंने कहा, कोई बात नहीं, आपकी टांग लगवा दो। मैं कहा, ये बाहरली टांग है? कहते, नहीं, ये बढ़िया टांग है, यहीं लगाओ भाई। हाँ जी, ਬਹੁਤ ਚੰਗਾ, ਬਹੁਤ ਅੱਛਾ ਪ੍ਰੋਗਰਾਮ ਹੈ ਜੀ ਇਹ। ਮਤਲਬ ਅੱਛਾ ਆਪਣੇ Act Humane ਦੀ ਜਿਹੜੀ ਮੈਡਮ ਜੀ ਨੇ, ਹਰਲੀਨ ਕੌਰ ਜੀ, ਬਹੁਤ ਅੱਛਾ ਕੰਮ ਕਰ ਰਹੇ ਨੇ ਤੇ ਮੈਂ ਕਹਿੰਦਾ ਪ੍ਰਮਾਤਮਾ ਉਹਨਾਂ ਨੂੰ ਵੱਡੀਆਂ ਉਮਰਾਂ ਕਰ ਦੇਣ ਤਾਂ ਜੋ ਅੱਗੇ ਵੀ ਸੇਵਾ ਕਰੀ ਜਾਣ ਬਈ।
ਤਾਂ Act Humane ਇਹ ਸੰਸਥਾ ਹੈ, ਨਕਲੀ ਅੰਗਾਂ ਦਾ ਮੁਫਤ ਮੈਡੀਕਲ ਕੈਂਪ ਲਗਾਇਆ ਜਾ ਰਿਹਾ ਹੈ। ਦੇਖੋ, ਇਹ ਮਾਨਵਤਾ ਦੀ ਭਲਾਈ ਦੇ ਲਈ Act Humane ਸੰਸਥਾ ਜਿਹੜੀ ਹੈ ਇਸ ਵੇਲੇ ਕੰਮ ਕਰ ਰਹੀ ਹੈ।
ਹਰਲੀਨ ਜੀ ਬਹੁਤ ਇੱਕ ਤਰ੍ਹਾਂ ਦੀ ਆਇਰਨ ਲੇਡੀ, ਉਹ ਬਹੁਤ ਵਧੀਆ ਕੰਮ ਕਰ ਰਹੇ ਨੇ। ਖਾਲੀ ਪੰਜਾਬ 'ਚ ਨਹੀਂ, ਹਿਮਾਚਲ 'ਚ ਵੀ ਹੋ ਰਿਹਾ। ਹੁਣ ਅਸੀਂ ਪੰਚਕੂਲਾ ਵੀ ਕਵਰ ਕਰਾਂਗੇ, ਅੱਗੇ ਸਾਰਾ ਹਰਿਆਣਾ ਵੀ ਕਵਰ ਕਰਾਂਗੇ। ਮਤਲਬ ਜਿੰਨਾ ਕੁ ਸਾਡੇ ਤੋਂ ਵੱਧ ਤੋਂ ਵੱਧ ਜਿਹੜਾ ਹੈਗਾ ਭਲਾ ਹੋ ਸਕੇਗਾ ਲੋਕਾਂ ਦਾ, ਉਹ ਹੋਏਗਾ। ਤੇ ਹਰਲੀਨ ਜੀ ਬਹੁਤ ਹੀ ਚੰਗਾ ਔਰ ਨੇਕ ਕੰਮ ਕਰ ਰਹੇ ਨੇ।